ਹਾਂ, ਉਹ ਇੱਕ ਕਨ੍ਹਈਆ ਨਾਮ ਦਾ ਇੱਕ ਜਿਹੜਾ ਸਿੰਗਰ ਸੀ, ਉਹਨੇ ਬੜਾ ਲੋਕਾਂ ਨੂੰ ਗੁੰਮਰਾਹ ਕੀਤਾ। ਇਹੋ ਜਿਹੇ ਲੋਕਾਂ ਤੇ ਵੀ ਮੈਨੂੰ ਲੱਗਦਾ ਕਿ ਬਣਦਾ ਮੁਕੰਮਲ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। They should not do that ਕਿ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਕਹਿਣਾ ਔਰ ਕਿਸੇ ਵਿਅਕਤੀ ਔਰ ਕਿਸੇ ਇੱਕ ਧਰਮ ਬਾਰੇ ਕੁਝ ਗਲਤ ਗੱਲ ਕਹਿਣੀ, ਉਹ ਜਾਇਜ਼ ਨਹੀਂ ਹੈ। ਸਾਨੂੰ ਸਾਰੇ ਧਰਮਾਂ ਨਾਲ ਇਕੁਅਲ ਪਿਆਰ ਹੈਗਾ, ਇੱਕੋ ਜਿਹਾ।
ਲਾਸਟ ਵਿੱਚ ਦ੍ਰੇਸੀ ਦੇ ਵਿੱਚ ਕਨ੍ਹਈਆ ਮਿੱਤਲ ਦੇ ਇੱਕ ਉੱਥੇ ਸਰੇਆਮ ਏਦਾਂ ਬੋਲ ਬੋਲ ਕੇ ਕੀਤਾ ਸੀ, ਉੱਥੇ ਤੁਸੀਂ ਮੌਕੇ ਦੇ ਉੱਤੇ ਆਏ ਹੋਏ ਸੀ ਤੇ ਇਹੀ ਬਾਰ-ਬਾਰ ਇਹੀ
ਹਾਂ, ਨਹੀਂ ਨਹੀਂ ਕੀਤਾ। ਮੈਂ ਤਾਂ ਕਹਿੰਦਾ ਯਾਰ ਉਹ
ਉਸ ਟਾਈਮ ਤੁਹਾਡੇ ਚਿਹਰੇ ਤੇ ਪੂਰੀ ਖੁਸ਼ੀ ਦਾ ਮਾਹੌਲ ਸੀ।
ਨੋ, ਦੇਖੋ, ਗੱਲ ਇਹ ਹੈ, ਕਿਸੇ ਦਾ ਵਿਆਹ ਚੱਲ ਰਿਹਾ, ਉੱਥੇ ਰਾਜਾ ਵੜਿੰਗ ਨੇ ਖੁਸ਼ੀ ਦਿਖਾਉਣੀ। ਰਾਜਾ ਵੜਿੰਗ ਨੇ ਕਿਸੇ ਦੇ ਵਿਆਹ ਦੇ ਵਿੱਚ ਖੁਸ਼ੀ ਹੋ ਰਹੀ ਹੈ, ਉੱਥੇ ਕੋਈ ਵਿਘਨ ਨਹੀਂ ਪਾਉਣਾ ਹੈ, ਮੇਰਾ ਫਰਜ਼ ਬਣਦਾ ਹੈ। ਬਟ ਹਾਂ, ਚੰਗੇ ਬਹੁਤ ਸਾਰੇ ਗੀਤ ਗਾਨ ਗਾ ਰਹੇ ਸੀ, ਸ਼ਬਦ ਗਾ ਰਹੇ ਸੀ, ਕੋਈ ਇਤਰਾਜ਼ ਨਹੀਂ। ਪਰ ਜਦੋਂ ਤੁਸੀਂ ਕਿਸੇ ਪਾਰਟਿਕੂਲਰਲੀ ਕਿਸੇ ਧਰਮ ਬਾਰੇ ਕੁਝ ਕਹੋਗੇ, who are you to say anything about any ਧਰਮ? ਤੁਸੀਂ ਕੱਲ ਪੈਦਾ ਹੋਇਆ ਕੋਈ ਵਿਅਕਤੀ ਅਗਰ ਕਿਸੇ ਧਰਮ ਦੇ ਬਾਰੇ ਕੁਝ ਗੱਲ ਕਰੇਗਾ, ਉਹ ਰਾਜਾ ਵੜਿੰਗ ਨੂੰ ਬਰਦਾਸ਼ਤ ਨਹੀਂ ਹੈ। Otherwise Kanhaiya Mittal is open to sing a Song, ਜਿੱਥੇ ਮਰਜ਼ੀ ਗਾਣੇ ਗਾਵੇ। ਮੈਂ ਤਾਂ ਤਾਂ ਵੀ ਖੁਸ਼ ਹੋ ਰਿਹਾ ਸੀ ਕਿ ਆਦਰਨੀय ਰਵਨੀਤ ਸਿੰਘ ਬਿੱਟੂ ਜੀ ਨੇ ਆਪਦੀ ਪੱਗ ਪੰਜ ਵਾਰ ਕਨ੍ਹਈਆ ਮਿੱਤਲ ਜੀ ਦੇ ਪੈਰਾਂ 'ਚ ਰੱਖਤੀ ਹੈ, ਸਰਦਾਰਾਂ ਦੀ ਪੱਗ, ਜਿਹੜੇ ਆਪਾਂ ਨੂੰ ਕਹਿੰਦੇ ਆ ਸਿਰ ਦਾ ਤਾਜ, ਪੰਜ ਵਾਰ।
ਪੰਜ ਵਾਰ।
ਉਹ ਇੱਕ ਕਲਾਕਾਰ ਹੈ, ਭਗਵਾਨ ਨਹੀਂ ਹੈ।
ਤੁਸੀਂ ਇਹ ਵੀ
ਉਹ ਕਲਾਕਾਰ ਹੈ, ਭਗਵਾਨ ਨਹੀਂ ਹੈ। ਹਜ਼ਾਰਾਂ ਕਲਾਕਾਰ ਨੇ ਜਿਹੜੇ ਮਾਤਾ ਰਾਣੀ ਦੇ, ਜੋ ਸਾਡੇ ਗੁਰੂਆਂ ਦੇ ਸ਼ਬਦ ਗਾਉਂਦੇ ਨੇ। ਇਹਦਾ ਮਤਲਬ ਉਹਨਾਂ ਦੇ ਪੈਰਾਂ ਦੇ ਵਿੱਚ, ਤੇ ਉਮਰ 'ਚ ਵੀ ਛੋਟਾ ਹੈ, ਉਹਦੇ ਪੈਰਾਂ 'ਚ ਪੱਗ ਰੱਖ ਦੇਣੀ, ਮੈਂ ਸਮਝਦਾ ਕਿ ਇਸ ਤੋਂ ਵੱਧ, ਮੈਂ ਤਾਂ ਤਦ ਵੀ ਖੁਸ਼ ਹੋ ਰਿਹਾ ਸੀ ਕਿ ਮੈਂ ਹੁਣ ਜਾ ਕੇ ਬਿੱਟੂ ਜੀ ਨੂੰ ਫੜ ਲੈਂਦਾ ਵੀ ਪੱਗ ਕਿਉਂ ਰੱਖਦਾ ਹੈ? ਇਹ ਉਹਦੀ ਫਿਤਰਤ ਹੈ ਵੀ ਤੂੰ ਪੱਗ ਰੱਖ ਰਿਹਾ ਕਿਸੇ ਦੇ ਚਰਨਾਂ ਵਿੱਚ। ਪੱਗ ਰਾਮ ਭਗਵਾਨ ਦੇ ਚਰਨਾਂ 'ਚ ਰੱਖੀ ਜਾ ਸਕਦੀ, ਮੱਥਾ ਟੇਕਿਆ ਜਾ ਸਕਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ ਜਾ ਸਕਦਾ।
ਬਿਲਕੁਲ ਰਾਈਟ। ਇੱਕ ਆਮ ਆਦਮੀ
ਇੱਕ ਨੌਜਵਾਨ ਲੜਕਾ ਜਿਹੜਾ ਇੱਕ ਚੰਗਾ ਗੀਤਕਾਰ ਹੈ, ਸੰਗੀਤਕਾਰ ਹੈ।